ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਮੇਰੀ ਭਾਮ ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਤੇਰੇ ਉੱਤੇ ਸੁੱਟੀਆਂ, ਤੇਰੇ ਉੱਤੇ ਸੁੱਟੀਆਂ, ਮੈਂ ਮੌਜਾਂ ਬਹੁਤ ਲੁੱਟੀਆਂ। ਭਾਮ ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਮੇਰੀ ਭਾਮ ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਜੋ ਵੀ ਤੇਰੀ ਭਗਤੀ ਕਰਦੇ, ਦਾਤੀਏ ਖਾਲੀ ਝੋਲੀਆਂ ਭਰਦੇ। ਜੋ ਵੀ ਤੇਰੀ ਭਗਤੀ ਕਰਦੇ, ਦਾਤੀਏ ਖਾਲੀ ਝੋਲੀਆਂ ਭਰਦੇ। ਜੋਤਾਂ ਵਾਲੀ ਮਾਂ, ਜੋਤਾਂ ਵਾਲੀ ਮਾਂ, ਹੋਈਆਂ ਦੁੱਖਾਂ ਕੋਲੋਂ ਛੁੱਟੀਆਂ। ਭਾਮ ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਮੇਰੀ ਭਾਮ ਵਾਲੀ ਮਾਂ, ਡੋਰਾਂ ਤੇਰੇ ਉੱਤੇ ਸੁੱਟੀਆਂ। ਜਦ ਮਈਆ ਤੂੰ ਮੌਜ ਚ ਆਵੇਂ, ਰਾਜ ਫਕੀਰਾਂ ਤੋਂ ਕਰਵਾਵੇਂ। ਜਦ ਮਈਆ ਤੂੰ ਮੌਜ ਚ ਆਵੇਂ, ਰਾਜ ਫਕੀਰਾਂ ਤੋਂ ਕਰਵਾਵੇਂ।
ਜੈ ਮਾਤਾ ਦੀ ਸਾਧ ਸੰਗਤ ਜੀ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ ਅੱਜ ਪਿੰਡ ਭਾਮ ਵਿਖੇ ਮਾਤਾ ਜੀ ਦੇ ਦੁਆਰੇ ਤੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਪਹਿਲੀ ਵਾਰ ਭਾਮ ਮਾਤਾ ਜੀ ਦੇ ਚਰਨਾਂ ਤੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਡਾਕਟਰ ਸਾਹਿਬ ਇੰਦਰਜੀਤ ਜੀ ਦਾ ਤੇ ਨਾਲ ਦੀ ਨਾਲ ਸਾਡੇ ਬੜੇ ਭਰਾ ਜੱਖੂ ਜੀ ਤੇ ਪੂਰੀ ਸਾਧ ਸੰਗਤ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਿਹਾ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਮੇਲੇ ਦੀਆਂ ਤਹਿ ਦਿਲੋਂ ਲੱਖ ਲੱਖ ਵਧਾਈਆਂ। ਸੋ ਮੇਰੇ ਵੱਲੋਂ ਤੇ ਸਾਡੀ ਸਾਰੀ ਪੂਰੀ ਟੀਮ ਵੱਲੋਂ ਜੈ ਮਾਤਾ ਦੀ।